ਹਾਂਜੀ, ਤੇ ਕਿਵੇਂ ਭੈਣ ਭਰਾ? ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿਵੇਂ ਤੁਸੀਂ ਸਭ ਠੀਕ ਠਾਕ? ਮੈਂ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਬੱਚੇ ਚਲ ਗਏ ਨੇ ਸਕੂਲ ਤੇ ਮੈਂ ਗਿਆ ਸੀ ਅੰਮ੍ਰਿਤਸਰ ਨੂੰ, ਥੋੜ੍ਹਾ ਕੰਮ ਸੀ ਮੈਨੂੰ, ਤੇ ਇਹਨਾਂ ਨੇ ਬਲੌਗ ਸ਼ੂਟ ਨਹੀਂ ਕੀਤਾ ਅੱਜ। ਤੇ ਵੱਜ ਗਿਆ ਟਾਈਮ ਦਸ ਤੇ ਮੈਂ ਦਸ ਵਜੇ ਆ ਕੇ ਬਲੌਗ ਸ਼ੂਟ ਕਰਨ ਡਿਆ ਵਾਂ। ਤੇ ਕਰਾਉਣਾ ਤੁਹਾਡੀ ਗੱਲਬਾਤ ਇਹਨਾਂ ਨਾਲ ਵੀ। ਇਹ ਕਹਿੰਦੇ ਕਿ ਅਸੀਂ ਅੱਜ ਬਿਜੀ ਬੜਾ ਹੋ ਗਏ ਸੀ, ਬਲੌਗ ਸ਼ੂਟ ਨਹੀਂ ਕਰ ਪਾਏ। ਹਾਂਜੀ,
ਹਾਂਜੀ ਹਾਂਜੀ,
ਕਿਵੇਂ ਹੋ?
ਵਧੀਆ ਵਧੀਆ।
ਤੇ ਗਾਇਸ ਨਾਲ ਕਰੋ ਗੱਲਬਾਤ ਫਿਰ।
ਹਾਂਜੀ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਅੱਜ ਥੋੜਾ ਜਿਹਾ ਕੰਮ ਲੇਟ ਹੋ ਗਿਆ ਕਿ ਉਹ ਮਿਸਤਰੀ ਦੇ ਸਫਾਈ ਸਫੂਈ ਕਰਨ ਆਏ ਸੀ ਤੇ ਮੈਂ ਥੋੜਾ ਜਿਹਾ ਉਹਨਾਂ ਨੂੰ ਦੱਸਣ ਦੁੱਸਣ ਲੱਗ ਪਈ ਵੀ ਆਹ ਖਲਾਰਾ ਖਲੂਰਾ ਚੁੱਕ ਦਿਓ। ਉਹਦੇ ਚੱਕਰ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ, ਸਾਫ ਸਫਾਈ ਥੋੜ੍ਹੀ ਹੋ ਗਈ ਆ। ਤੇ ਅਜੇ ਅਸੀਂ ਆਪ ਕਰਨੀ, ਮਿਸਤਰੀਆਂ ਕਰਨ ਦੇ ਤੇ ਅਸੀਂ ਆਪ ਜਿਹੜੀ ਕਰਨੀ ਉਹ ਬਾਅਦ ਚ ਕਰਨੀ। ਰੋੜੇ ਰਾੜੇ ਜਿਹੜੇ ਕੋਠੇ ਤੇ ਰਖਾਏ ਸਾਰੇ ਉਹਨਾਂ ਕੋਲ, ਹਨਾ।
ਹਾਂ,
ਤੇ ਬਾਕੀ ਤੁਹਾਨੂੰ ਪਤਾ ਦੱਸਿਆ ਇਹਨਾਂ ਨੇ ਜਿੱਦਾਂ ਵੀ ਇਹ ਗਏ ਸੀ ਅੰਮ੍ਰਿਤਸਰ ਨੂੰ ਤੇ ਸੌਦੇ ਗਏ ਸੀ ਤੇ ਹੁਣ ਆਏ ਆ। ਤੇ ਹੁਣ ਇਹਨਾਂ ਨੇ ਮੈਂ ਰੋਟੀ ਜਿਵੇਂ ਬਣਾਈ ਨਹੀਂ, ਫਿਰ ਉਹਨਾਂ ਨੂੰ ਸੈਂਡਵਿਚ ਹੀ ਖਵਾਤਾ, ਕਿਉਂਕਿ ਫਿਰ ਨਿਆਣਿਆਂ ਨੂੰ ਅੱਜ ਸੈਂਡਵਿਚ ਦਿੱਤੇ ਸੀ ਫਿਰ ਮੈਂ
ਅੱਜ ਨਿਆਣੇ ਨੂੰ ਟਿਫਨ ਦੇ ਵਿੱਚ ਸੈਂਡਵਿਚ ਦਿੱਤੇ ਤੇ ਮੈਨੂੰ ਵੀ ਕਹਿੰਦੇ ਕਿ ਤੇਰੇ ਸੈਂਡਵਿਚ ਹੀ ਬਣਦੇ ਆ, ਤੇਰੀ ਰੋਟੀ ਨਹੀਂ ਬਣਦੀ।
ਸੈਂਡਵਿਚ ਦਿੱਤੇ ਫਿਰ। ਹਾਂ,
ਮੈਂ ਕਿਹਾ ਬਈ ਮੈਂ ਸੈਂਡਵਿਚ ਹੀ ਖਾ ਲੈਂਦਾ ਮੈਂ।
ਨਹੀਂ ਨਹੀਂ, ਸਹੀ ਗੱਲ ਆ।
ਤੇ ਅੱਜ ਬ੍ਰੇਕਫਾਸਟ 'ਚ ਤੇ ਅਸੀਂ ਸੈਂਡਵਿਚ ਹੀ ਖਾਧੇ ਤੇ ਹੁਣ ਜੋ ਦੁਪਹਿਰ ਦਾ ਲੰਚ ਹੋਣਾ ਵਾ, ਨਹਾ ਨੂੰ ਕੇ ਰੈਡੀ ਹੋ ਕੇ ਤੇ ਫਿਰ ਲੰਚ ਕਰਾਂਗੇ।
ਬਸ ਬਸ, ਹੁਣ ਲੱਗੇ ਹੁਣ ਨਹਾ ਧੋ ਕੇ ਹੁਣ ਲੰਚ ਚਾਲੂ ਹੋਣ ਲੱਗੇ।
ਚਲੋ ਠੀਕ ਹੈ, ਫਿਰ ਮਿਲਦੇ ਆ ਲੰਚ ਤੇ। ਹੈਂ, ਓਕੇ ਬਾਈ।
ਹਾਂ,
Okay guys.
ਤੇ ਆਪਾਂ ਫਰੀ ਫਰੂ ਹੋ ਕੇ ਤੇ ਬਹਿ ਗਏ ਸੀ ਧੁੱਪੇ ਤੇ ਮੂੰਗਫਲੀ ਖਾਂਦੇ ਪਏ ਆ। ਤੇ ਧੁੱਪ ਇੰਨੀ ਕੜਾਕੀ ਲੱਗੀ ਵੀ ਸੇਕਣ ਦਾ ਬੜਾ ਮਜ਼ਾ ਆਉਣ ਡਿਆ। ਪਰ ਇੱਕ ਗੱਲ ਹੈਗੀ ਕਿ ਧੁੱਪ ਵਿੱਚ ਮੇਰੀਆਂ ਅੱਖਾਂ ਬਹੁਤ ਘੱਟ ਖੁੱਲਦੀਆਂ। ਤੇ ਇਹ ਖਾਂਦੇ ਪਏ ਮੂੰਗਫਲੀ ਤੇ ਮੈਂ ਵੀ ਖਾਣ ਡਈ ਹਾਂ। ਤੇ ਬਾਕੀ ਅੰਕਲ ਅੱਜ ਸਾਫ਼ ਸਫਾਈ ਕਰ ਗਏ, ਤੁਹਾਨੂੰ ਨੀਚੇ ਵਿਖਾਊਂਗੀ। ਕਾਫੀ ਸਾਫ਼ ਸਫਾਈ ਜਿਹੜੀ ਉਹ ਹੋ ਗਈ ਆ ਤੇ
ਮੈਂ ਹੁਣ ਜਿੱਦਣ ਗਿਆ ਨਾ
ਛੱਤ ਦੇ ਉੱਪਰ ਰਹਿ ਗਈ ਥੋੜ੍ਹੀ ਸਾਫ਼ ਸਫਾਈ। ਤੇ ਅੰਕਲ ਹੁਣਾਂ ਖਾਣਾ ਖੁਣਾ ਖਾ ਕੇ ਤੇ ਗਏ ਜਰਾ ਕੁ ਬਾਹਰ।
ਸਵੇਰੇ ਅੱਠ ਵਜੇ ਆ ਕੇ
ਇੱਧਰ ਪੈਪ ਪਿਆ ਸੀ ਤੇ ਪੈਪ ਦੇ ਉੱਤੇ ਹੁਣ ਪਾਉਂਦੇ ਪਏ ਆ ਸੀਮਟ, ਇਹ ਵਾਲੇ ਪੈਪ ਦੇ ਉੱਤੇ,
ਹਾਂ, ਮੈਨੂੰ ਜਦੋਂ ਯਾਦ ਆਉਂਦੀ ਤੇਰੀ, ਜਦੋਂ ਨਾ
ਵਾਈਟ ਪੈਪ ਤੇ। ਤੇ ਚਲੋ ਠੀਕ ਹੈ, ਬੱਚਿਆਂ ਦਾ ਜੇ ਹੈਗਾ ਟਾਈਮ ਘੰਟਾ ਕੁ ਆਉਂਦਾ ਤਾਂ ਅਸੀਂ ਘੰਟਾ ਕੁ ਧੁੱਪ ਸੇਕ ਲਈਏ।
ਜਦੋਂ ਯਾਦ ਆਉਂਦੀ ਉਦੋਂ ਫੋਨ ਕਰ। ਹੁਣ ਮੈਂ ਪੱਕਾ ਕਹਿ ਦਿੰਦਾ ਮੈਂ ਕਰਦਾ ਤੇ
ਮੈਂ ਨੀਚੇ ਆਈ ਹਾਂ, ਮੈਂ ਤੁਹਾਨੂੰ ਬਾਹਰ ਵਿਖਾਵਾਂ। ਬਾਹਰ ਸਾਫ਼ ਸਫਾਈ ਜਿਹੜੀ ਅੰਕਲ ਨੇ ਕਰ ਦਿੱਤੀ ਆ। ਤੇ ਜਿਹੜਾ ਜਿੱਦਾਂ ਕਿ ਤੁਹਾਨੂੰ ਪਤਾ ਕਾਫੀ ਚੁੱਕ ਖਰਾਬ ਹੋ ਚੁੱਕਿਆ, ਪਰ ਅਸੀਂ ਸੋਚਿਆ ਕਿ ਜਿਹੜੀ ਟੈਲ ਆ ਕੁਛ ਰੁਕ ਕੇ ਕਰਾਂਗੇ, ਟੈਲ ਇਹਦੀ ਲਾਵਾਂਗੇ। ਤੇ ਤੁਹਾਨੂੰ ਮੈਂ ਬਾਹਰ ਵਿਖਾਉਂਦੀ ਹਾਂ ਹੁਣ।
ਸਾਫ ਸਫਾਈ ਜਿਹੜੀ ਰੋੜੇ ਰਾੜੇ ਸਾਰੇ ਚੁੱਕ ਦਿੱਤੇ, ਵਿਹੜਾ ਹੁਣ ਬਸ ਧੋਣ ਵਾਲਾ ਵਾ ਤੇ ਆਹ ਹੋਦੀ ਜਿਹੀ ਇਹ ਵੀ ਦਾ ਵੀ ਆ ਬਣਾ ਤਾ ਵਾ ਤੇ ਬਾਕੀ ਜਿਹੜੀ ਰੋੜੇ ਰੂੜੀ ਉਹ ਸਾਰੀ ਚੁੱਕੀ ਗਈ ਆ। ਤੇ ਬਾਕੀ ਹੁਣ ਅਸੀਂ ਸਾਫ ਸਫਾਈ ਕਰਾਂਗੇ ਇੱਕ ਦੋ ਦਿਨ ਰੁਕ ਕੇ ਪੂਰਾ, ਮਤਲਬ ਜਿੱਦਾਂ ਉਹ ਦੀਵਾਰ ਆ, ਉਹ ਦੀਵਾਰ ਨੂੰ ਅਸੀਂ ਸਾਫ਼ ਕਰਾਂਗੇ ਇੱਕ ਹੈ ਨਾ ਸਾਰਾ ਹੀ। ਤੇ ਬਾਕੀ ਜਿਹੜਾ ਧੋਣਾ ਆ ਵਿਹੜਾ ਬਸ ਹੁਣ, ਤੇ ਇਹ ਵੀ ਦੋ ਕੁ ਦਿਨ ਰੁਕ ਕੇ ਹੁਣ ਧੋਵਾਂਗੇ। ਤੇ ਬਾਕੀ ਵਿਹੜਾ ਥੋੜ੍ਹਾ ਖਰਾਬ ਹੋਇਆ ਵਾ ਤੇ ਹੁਣ ਅਸੀਂ ਸੋਚਣ ਡੇ ਕਿ ਪੰਜ ਚਾਰ ਮਹੀਨੇ ਰੁਕ ਕੇ ਤੇ ਫਿਰ ਹੀ ਅਸੀਂ ਟਾਇਲ ਵਗੈਰਾ, ਸਾਡਾ ਇਰਾਦਾ ਕਿ ਜਲਾਈਏ, ਫਿਰ ਬਾਹਰ ਤੱਕ ਇਹ ਚੀਜ਼ ਟਾਇਲ ਇਹ ਤੋੜ ਦੇਣੀ ਆ ਤੇ ਪੂਰਾ ਪੂਰਾ ਇੱਕੋ ਜਿਹਾ ਕਰ ਦੇਣਾ ਆ। ਤੇ ਇਸ ਕਰਕੇ ਆਪਾਂ ਜੇ ਰੁਕ ਜਾਣਾ ਆ। ਤੇ ਬਾਕੀ ਤੁਹਾਨੂੰ ਸਾਰੇ ਦੱਸਿਓ ਵੀ ਕਿੱਦਾਂ ਦਾ ਸਾਡਾ ਹਾਲ ਲੱਗਾ। ਤੇ ਚਲੋ ਠੀਕ ਆ, ਮੈਂ ਨਾ ਬੱਚਿਆਂ ਦੀ ਬਣਾਉਣੇ ਆ ਸਬਜ਼ੀ ਬਣਾਉਣੀ ਸੀ, ਟਾਈਮ ਹੈਗਾ ਜੇ ਆਉਂਦੇ ਤੇ ਮੈਂ ਰੱਖੇ ਹੋਏ ਆ ਆਲੂ ਉਬਾਲਣ ਵਾਸਤੇ, ਆਲੂ ਮਟਰ ਕਹਿੰਦੇ ਖਾਣੀ ਸਬਜ਼ੀ ਤੇ ਉਹ ਬਣਾਉਣੀ ਆ। ਤੇ ਚਲੋ ਠੀਕ ਆ, ਮੈਂ ਵੀ ਹੁਣ ਜਾਵਾਂ ਉੱਪਰ, ਨੀਚੇ ਆਈ ਹਾਂ ਮੈਂ। ਤੇ ਆਪਾਂ ਆ ਗਏ ਹਾਂ ਜੀ ਦੁਬਾਰਾ, ਕਿਉਂਕਿ ਸ਼ਾਮੀ ਸ਼ਾਮ ਨੂੰ ਜਦੋਂ ਬੱਚੇ ਆਉਂਦੇ ਦੁਬਾਰਾ ਬਿਲਕੁਲ ਸਾਡੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਜਦੋਂ ਇਹ ਆਉਂਦੇ ਆ ਆਉਂਦੇ ਆ ਖਾਣਾ ਖਾ ਕੇ, ਇਹਨਾਂ ਦੇ ਵਿਚਾਰੇ ਸਿਰਫ ਪੰਜ ਦਸ ਮਿੰਟ ਹੀ ਘਰ ਰਹਿੰਦੇ ਆ, ਫਿਰ ਟਿਊਸ਼ਨ। ਤੇ ਹੁਣ ਆਏ ਤੇ ਹੁਣ ਅਸੀਂ ਪੂਰੇ ਜਣੇ ਫੈਮਿਲੀ ਬਹਿ ਕੇ ਨੌ ਵੱਜ ਗਏ ਆ, ਖਾਂਦੇ ਪਏ ਆ ਖਾਣਾ। ਤੇ ਥੋੜ੍ਹਾ ਜਿਹਾ ਪੜ੍ਹ ਕੇ ਹਟੀ ਆ ਦਸ ਪੰਦਰਾਂ ਮਿੰਟ ਤੇ ਇਹਨਾਂ ਨੇ ਫਿਰ ਪੜ੍ਹਨਾ ਆ। ਤੇ ਆਪਾਂ ਸੋਰੀ ਖਾਣਾ ਕਹਿੰਦੇ ਮੂੰਗਫਲੀ, ਆਪਾਂ ਖਾਂਦੇ ਪਏ ਆ ਜੀ ਮੂੰਗਫਲੀ ਤੇ ਮੈਂ ਖਾਂਦੀ ਪਈ ਚਿਰਵੜੇ। ਤੇ ਕਰੋ ਜੀ ਫਿਰ ਗੁੱਡ ਨਾਈਟ ਸਾਰੇ ਜਣੇ।
Good night. ਹਾਂ, ਚੈਨਲ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ।
ਜ਼ਰੂਰ।
ਬਾਏ।
ਹਾਏ, ਮੇਰੇ ਪੁੱਤ ਨੇ ਕਹਿ ਤਾ ਜ਼ਰੂਰ ਕਰਿਓ ਜੀ। ਹੁਣ ਸਾਰੇ ਜਣੇ ਜਿਹੜੇ ਵਲੌਗ ਵੇਖਣਗੇ, ਨਵੇਂ ਭੈਣ ਭਰਾ, ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ ਸਬਸਕ੍ਰਾਈਬ ਹੂੰ
ਨਾਲੇ ਇੱਕ ਮਿੰਟ, ਐਪਲ ਦੇ ਨਾਲ ਇੱਕ ਹੋਰ ਫਰੂਟ ਬਣਾ ਕੇ ਤੇ ਕਮੈਂਟ 'ਚ ਲਿਖਿਓ।
ਹਾਂ,
ਜਿਹਨੂੰ ਪਤਾ ਹੋਊਗਾ ਉਹ ਲਿਖੂਗਾ।
ਚਲੋ ਠੀਕ ਆ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਵਲੌਗ ਨੂੰ ਐਂਡ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਾਏ ਬਾਏ ਤੇ ਮਿਲਦੇ ਹਾਂ ਕੱਲ ਦੇ ਨਵੇਂ ਵਲੌਗ ਦੇ ਨਾਲ। ਠੀਕ ਹੈ, Bye bye.
Good bye.